ਸਭ ਤੋਂ ਪਹਿਲਾਂ ਨਾਲ ਹੀ ਮੈਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਕਰਦੇ ਹੋਏ ਇੱਕ ਗੱਲ ਦੱਸੂਗਾ, ਇਹ ਲੜਾਈ ਹੈ ਕਾਹਦੀ? ਮੇਰੀ ਇਹ ਲੜਾਈ ਹੈ ਲੋਕਾਂ ਦੇ ਮਰੀਜ਼ਾਂ ਦੇ ਹਸਪਤਾਲ ਜਾਣ ਤੋਂ ਬਾਅਦ ਉਹਨਾਂ ਦੇ ਇਲਾਜ ਦੀ। ਤੇ ਸਾਡੇ ਮਾਣਯੋਗ ਵਿਧਾਇਕ ਸਾਹਿਬ ਦੀ ਕੱਲ੍ਹ ਲੜਾਈ ਕਾਹਦੀ ਹੈ? ਉਹ ਵੀਸੀ ਸਾਹਿਬ ਨੂੰ ਬਚਾਉਣ ਦੀ ਲੜਾਈ। ਜੋ ਵਿਜੀਲੈਂਸ ਦੀ ਇਨਵੈਸਟੀਗੇਸ਼ਨ ਜ਼ੋਰਾਂ ਤੇ ਚੱਲ ਰਹੀ ਹੈ, ਮੈਨੂੰ ਲੱਗਦਾ ਹੈ ਵੀ ਉਹਨਾਂ ਨੂੰ ਉਹ ਚੁੱਭ ਜ਼ਿਆਦਾ ਰਹੀ ਹੈ ਤੇ ਮੈਨੂੰ ਲੱਗਦਾ ਹੈ ਵੀ ਇੰਨੀਆਂ ਮਿਰਚਾਂ ਉਹਨਾਂ ਨੂੰ ਨਹੀਂ ਲੱਗਣੀਆਂ ਚਾਹੀਦੀਆਂ। ਕੱਲ੍ਹ ਉਹਨਾਂ ਨੇ ਆਪਦੀ ਗੱਲ ਦੇ ਵਿੱਚ ਇੱਕ ਇਹ ਵੀ ਗੱਲ ਕਹੀ ਵੀ ਇੱਥੋਂ ਆਸਟ੍ਰੇਲੀਆ ਤੋਂ ਬੰਦੇ ਆ ਕੇ ਇੱਥੇ ਇਲਾਜ ਕਰਾਇਆ ਕਰਨਗੇ। ਮੈਂ ਮੈਡੀਕਲ ਹਸਪੀਟਲ ਦੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ, ਮੇਰੀ ਤੁਹਾਨੂੰ ਬੇਨਤੀ ਹੈ ਵੀ ਜੇ ਅਸੀਂ ਪੰਜਾਬ ਜਾਂ ਫਰੀਦਕੋਟ ਤੋਂ ਆਏ ਮਰੀਜ਼ ਹੀ ਸਾਂਭ ਲਈਏ ਨਾ, ਉਹ ਵੀ ਸਾਡੇ ਵਾਸਤੇ ਬਹੁਤ ਹੈ। ਆਸਟ੍ਰੇਲੀਆ ਤੇ ਵੀਰੇ ਬਹੁਤ ਬਾਅਦ ਦੀ ਗੱਲ ਹੈ। ਬਾਕੀ ਤੁਸੀਂ ਜੋ ਵੀ ਸਵਾਲ ਮੈਨੂੰ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ ਪੁੱਛੋ।
ਕੱਲ੍ਹ ਦੀ ਜਿਹੜੀ ਹੈ ਅ, ਗੱਲ ਕਰਦੇ ਹਾਂ, ਕੱਲ੍ਹ ਜੋ ਬਿਆਨ ਦਿੱਤਾ ਉਸ ਵਿੱਚ ਹਾਲਾਂਕਿ ਤੁਹਾਡਾ ਨਾਮ ਨਹੀਂ ਲਿਆ ਗਿਆ, ਪਰ ਕਿਤੇ ਨਾ ਕਿਤੇ ਅਸਿੱਧੇ ਤੌਰ ਤੇ ਤੁਹਾਨੂੰ ਟਾਰਗੇਟ ਕਰਕੇ ਕਿਹਾ ਗਿਆ ਕਿ ਸਿਰਫ ਫੋਟੋਆਂ ਲਾਉਣ ਨਾਲ ਕੋਈ ਪਾਰਟੀ ਦਾ ਕੋਈ ਅਹੁਦੇਦਾਰ ਨਹੀਂ ਬਣ ਜਾਂਦਾ ਜਾਂ ਅ, ਲੋਕਾਂ ਦੇ ਵਿੱਚ ਵਿਚਰਨਾ ਪੈਂਦਾ। ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਸੀਂ ਲੋਕਾਂ 'ਚ ਨਹੀਂ ਵਿਚਰੇ, ਬਲਕਿ ਸਿਰਫ ਇੱਕ ਦਫ਼ਤਰ 'ਚ ਬੈਠ ਕੇ ਕੰਮ ਚਲਾ ਰਹੇ
ਮੈਂ ਪਿਛਲੇ ਇੱਕ ਸਾਲ ਦੇ ਵਿੱਚ, ਪਹਿਲਾਂ ਮੈਂ ਸਤਾਰਾਂ ਸਾਲ ਕਾਂਗਰਸ ਦੇ ਵਿੱਚ ਸੇਵਾ ਕੀਤੀ, ਫਿਰ ਪਿਛਲੇ ਇੱਕ ਸਾਲ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਪਿਛਲੇ ਐਮਪੀ ਇਲੈਕਸ਼ਨਾਂ ਦੇ ਵਿੱਚ ਜੁਆਇਨ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਕ ਮੈਂ ਸਾਰੇ ਭਰਾਵਾਂ ਤੋਂ ਇਹ ਪੁੱਛਣਾ ਚਾਹਾਂਗਾ ਵੀ ਮੈਂ ਤਾਂ ਪਿਛਲੇ ਇੱਕ ਸਾਲ 'ਚ ਤਿੰਨ ਸੌ ਪੈਂਹਠ ਦਿਨ ਹੁੰਦੇ, ਉਹਦੇ 'ਚੋਂ ਢਾਈ ਸੌ ਦਿਨ ਕੰਮ ਕੀਤਾ। ਜਿਹੜੇ ਤੁਸੀਂ ਗਿਣਦੇ ਹੋ ਕਿੰਨੇ ਦਿਨ ਕੰਮ ਕੀਤਾ ਲੋਕਾਂ ਦੇ ਸਾਹਮਣੇ ਹੈ। ਦੂਜੀ ਗੱਲ, ਜੇ ਤੁਸੀਂ ਇਹ ਹੀ ਸਮਝਦੇ ਹੋ ਵੀ ਅਹੁਦਿਆਂ ਦੇ ਨਾਲ ਕੰਮ ਹੁੰਦੇ ਐ, ਤੇ ਵੀਰੇ ਇਹ ਤਾਂ ਪਿੱਠ ਤੇ ਜਿਹਦਾ ਹੱਥ ਹੁੰਦਾ ਹੈ ਉਹਦੇ ਨਾਲ ਕੰਮ ਹੋ ਸਕਦਾ ਹੈ। ਬਾਈ ਜੀ, ਜਿੱਥੇ ਮੇਰਾ ਹੱਥ ਅੜਦਾ ਹੋਵੇ ਇਹਨਾਂ ਦਾ ਹੱਥ ਹੀ ਨਾ ਅੜਦਾ ਹੋਵੇ, ਕਚੀਚੀ ਉਸੇ ਗੱਲ ਦੀ ਹੋਵੇ।
ਹੋ। ਅ, ਦੂਸਰੀ ਜੀ ਗੱਲ ਕਰਦੇ, ਜਿਹੜਾ ਤੁਸੀਂ ਮੁੱਦਾ ਉਠਾਉਂਦੇ ਹੋ ਯੂਨੀਵਰਸਿਟੀ ਦੇ ਕੱਪੜੇ, ਆਖਰ ਹੈ ਕੀ, ਵਜ੍ਹਾ ਕੀ ਹੈ, ਸਾਰੀ ਗੱਲਬਾਤ ਕੀ ਹੈ ਜਿਸ ਨੂੰ ਲੈ ਕੇ ਤੁਸੀਂ ਇੰਨਾ ਅ, ਮਤਲਬ ਮੁੱਦੇ ਉਠਾ ਰਹੇ ਹੋ?
ਦੇਖੋ, ਦੋ ਤਿੰਨ ਚੀਜ਼ਾਂ ਸਭ ਤੋਂ ਵੱਡੀਆਂ। ਫਰੀਦਕੋਟ ਨੂੰ ਬਾਬਾ ਫਰੀਦ ਜੀ ਦੀ ਦੇਣ ਹੈ ਇਸ ਯੂਨੀਵਰਸਿਟੀ ਦੀ ਤੇ ਹਸਪੀਟਲ ਦੀ। ਇਸ ਹਸਪਤਾਲ ਦੇ ਵਿੱਚ ਜਿਹੜੇ ਰੱਖੇ ਜਾ ਰਹੇ ਮੁਲਾਜ਼ਮ, ਉਹ ਮੈਕਸਿਮਮ ਬੰਦੇ ਬਿਨਾਂ ਕਿਸੇ ਸਿਸਟਮ ਤੋਂ ਰੱਖੇ ਹੋਏ, ਐਥਿਕਸ ਤੋਂ ਰੱਖੇ ਹੋਏ। ਉਹ ਕਿਵੇਂ ਰੱਖੇ ਜਾਂਦੇ? ਜਿਹੜਾ ਕੋਈ ਵੱਡਾ ਲੀਡਰ ਫੋਨ ਕਰਦਾ ਉਹਦੀ ਤਨਖਾਹ ਪੰਤਾਲੀ ਹਜ਼ਾਰ, ਉਹ ਬੰਦਾ ਬਿਨਾਂ ਕਿਸੇ ਸਿਸਟਮ ਤੋਂ, ਬਿਨਾਂ ਗ੍ਰੈਜੂਏਸ਼ਨ ਤੋਂ ਵੀ ਰੱਖਿਆ ਜਾ ਸਕਦਾ। ਜੇ ਉਦੋਂ ਛੋਟਾ ਲੀਡਰ ਕਰਦਾ ਤਾਂ ਉਹਦੀ ਬੱਤੀ ਹਜ਼ਾਰ, ਉਦੋਂ ਛੋਟਾ ਲੀਡਰ ਕਰਦਾ ਤਾਂ ਪੱਚੀ ਹਜ਼ਾਰ। ਤੇ ਫਿਰ ਜਿਹੜੇ ਜਵਾਕ ਸਾਡੇ ਫਰੀਦਕੋਟ ਦੇ ਪੜ੍ਹੇ ਲਿਖੇ ਆ, ਉਹ ਕਿੱਥੇ ਜਾਣਗੇ ਜੀ? ਇਹ ਸਭ ਤੋਂ ਵੱਡੀ ਲੜਾਈ ਦਾ ਮੁੱਦਾ ਹੈ ਵੀ ਜਿਹੜੇ ਬੱਚੇ ਜਾਂ ਜਿਹੜੇ ਵੀ ਕਰਮਚਾਰੀ ਤੁਸੀਂ ਪਿਛਲੇ ਸਮੇਂ ਦੇ ਵਿੱਚ ਰੱਖੇ ਆ, ਉਹ ਕਿਸ ਬੇਸਿਸ ਤੇ ਰੱਖੇ ਆ?
ਉਹਨਾਂ ਦਾ ਕੀ ਇੱਕ ਕ੍ਰਾਈਟੇਰੀਆ ਬਣਾਇਆ ਗਿਆ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਰੱਖਿਆ ਗਿਆ? ਕੋਈ ਕ੍ਰਾਈਟੇਰੀਆ ਨਹੀਂ, ਕੋਈ ਡਾਕੂਮੈਂਟੇਸ਼ਨ ਨਹੀਂ, ਕੋਈ ਉਹਨਾਂ ਦਾ ਡੋਪ ਟੈਸਟ ਨਹੀਂ, ਕੋਈ ਉਹਨਾਂ ਦਾ ਮੈਡੀਕਲ ਸਰਟੀਫਿਕੇਟ। ਕੀ ਤੁਸੀਂ ਦੱਸ ਸਕਦੇ ਹੋ ਵੀ ਐਂ ਕਦੀ ਨੌਕਰੀਆਂ ਮਿਲਦੀਆਂ? ਇੱਕ ਡੀਸੀ ਰੇਟ ਦੇ ਤਨਖਾਹ ਤੇ ਰੱਖੇ ਹੋਏ ਬੰਦਿਆਂ ਨੂੰ, ਜੇ ਡੀਸੀ ਰੇਟ ਦੀ ਤਨਖਾਹ ਪੰਦਰਾਂ ਹਜ਼ਾਰ ਰੁਪਏ ਹੈ ਨਾ ਜਨਾਬ, ਉਸ ਬੰਦੇ ਨੂੰ ਉੱਥੇ ਪੰਤਾਲੀ ਹਜ਼ਾਰ ਰੁਪਏ ਮਿਲਦਾ ਹੈ। ਰੀਜ਼ਨ ਸਿਰਫ ਇਹ ਹੋਣਾ ਚਾਹੀਦਾ ਹੈ ਵੀ ਲੀਡਰ ਵੱਡੇ ਦਾ ਫੋਨ ਆਉਣਾ ਚਾਹੀਦਾ। ਕੀ ਇਹ ਰੀਜ਼ਨਾਂ ਤੇ ਅਸੀਂ ਜਿਹੜਾ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਗੰਦ ਪਾਇਆ ਹੋਇਆ? ਦੂਜੀ ਗੱਲ, ਜਿੰਨੇ ਵੀ ਟੈਂਡਰ ਉੱਥੇ ਹੋਏ ਆ, ਕੋਈ ਵੀ ਟੈਂਡਰ ਆਪਦੇ ਪ੍ਰੋਸੀਜਰ ਨੂੰ ਫੋਲੋ ਨਹੀਂ ਕੀਤਾ। ਪ੍ਰੋਪਰ ਉਹਦੀ ਬਿਡਿੰਗ ਹੁੰਦੀ ਹੈ, ਪ੍ਰੋਪਰ ਉਹਨੂੰ ਆਨਲਾਈਨ ਟੈਂਡਰ ਪਾਇਆ ਜਾਂਦਾ ਹੈ ਤਾਂ ਕਿ ਮੈਕਸਿਮਮ ਕੰਪਨੀਆਂ ਉਹਦੇ ਵਿੱਚ ਹਿੱਸਾ ਲੈ ਸਕਣ। ਪਰ ਮੈਂ ਮਾਫ ਕਰਨਾ, ਮੈਂ ਇਹ ਵੀ ਦੱਸਣਾ ਚਾਹੂੰਗਾ ਵੀ ਸਾਡੇ ਹੀ ਇੱਥੋਂ ਮਾਣਯੋਗ ਵਿਧਾਇਕ ਸਾਹਿਬ ਦੇ ਨੇੜਲਾ ਬੰਦਾ ਮਿਸਟਰ ਟਿੰਟੂ, ਜਿਹਦੇ ਕੋਲੇ ਬਾਹਲੇ ਟੈਂਡਰ ਯੂਨੀਵਰਸਿਟੀ ਦੇ ਹੈ, ਉਹ ਬੰਦਾ ਕੌਣ ਹੈ ਜੀ? ਮੈਂ ਮੈਂ ਜੇ ਤੁਹਾਨੂੰ ਹੀ ਇਹ ਸਵਾਲ ਕਰਾਂ, ਤੁਹਾਨੂੰ ਇਹ ਗੱਲ ਦਾ ਪਤਾ ਵੀ ਉਹਦੇ ਕੋਲੇ ਕਿਹੜੇ ਕਿਹੜੇ ਟੈਂਡਰ ਸਾਡੇ ਫਰੀਦਕੋਟ ਵਿਧਾਨ ਸਭਾ ਹਲਕੇ ਦੇ ਆ? ਸਾਰਾ ਮਨਰੇਗਾ ਦਾ ਕੰਮ ਉਹ ਕਰ ਰਿਹਾ, ਸਾਰੀ ਲੇਬਰ ਮੰਡੀ ਦਾ ਕੰਮ ਉਹ ਕਰ ਰਿਹਾ, ਫੁੱਲ ਰੇਟਾਂ ਤੇ ਕਰ ਰਿਹਾ, ਜਿਸ ਨਾਲ ਕਿ ਸਰਕਾਰ ਨੂੰ ਹਰ ਸਾਲ ਪੰਜ ਚਾਰ ਕਰੋੜ ਰੁਪਏ ਦਾ ਚੂਨਾ ਲੱਗਦਾ। ਉਹ ਪੈਸੇ ਕਿੱਥੇ ਜਾਂਦੇ ਆ ਜੀ? ਇਹ ਵੀ ਆਉਣ ਵਾਲੇ ਸਮੇਂ ਤੁਹਾਡੇ ਨਾਲ ਵਾਅਦਾ ਰਿਹਾ, ਜਲਦੀ ਆ ਮੈਡੀਕਲ ਦੀ ਜਦੋਂ ਜਾਂਚ ਪੂਰੀ ਹੁੰਦੀ ਹੈ, ਉਦੋਂ ਬਾਅਦ ਇਹਦੇ ਤੇ ਵੀ ਮੈਂ ਚਾਨਣਾ ਕੱਲੀ ਕੱਲੀ ਗੱਲ ਤੇ ਪਾਉਂਗਾ ਵੀ ਕਿਹੜਾ ਘਰ ਉਹਦੇ ਨਾਂ ਸੀ, ਕਿਹੜੀ ਇੱਕ ਐਸਯੂਵੀ ਗੱਡੀ ਫੋਰਚੂਨਰ ਜਿਹਦੇ ਤੇ ਘੁੰਮਿਆ ਜਾ ਰਿਹਾ, ਉਹ ਕਿਹਦੇ ਨਾਂ ਸੀ, ਕਿਹਨੇ ਲੈ ਕੇ ਦਿੱਤੀ, ਕੌਣ ਉਹਦੇ ਚ ਡੀਜ਼ਲ ਪਾਉਂਦਾ। ਸਾਡੇ ਤਾਂ ਐਡੀ ਜ਼ਿਆਦਾ ਤਾਂ ਸਥਿਰਤਾ ਗਿਰੀ ਪਈ ਹੈ, ਡੀਜ਼ਲ ਤਾਂ ਅਸੀਂ ਲੋਕਾਂ ਤੋਂ ਪਵਾਉਣੇ ਤੇ ਗੱਲਾਂ ਕਰਨੀਆਂ ਉਤਲੀਆਂ। ਵੀਰੇ, ਆਪਦੀ ਸ਼ਬਦਾਵਲੀ ਨੂੰ ਥੋੜਾ ਜਿਹਾ ਥੋੜਾ ਜਿਹਾ ਸਬਰ ਨਾਲ ਚੱਲੋ, ਕਿਉਂਕਿ ਜੋ ਪਰਮਾਤਮਾ ਨੇ ਕਰਨਾ ਉਹ ਪਰਮਾਤਮਾ ਨੂੰ ਪਤਾ ਹੈ। ਇਸ ਕਰਕੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜੀ ਰਹਿਣਾ ਸਿੱਖੋ। ਤੇ ਦੂਜੀ ਗੱਲ ਜਿਹੜੀ ਤੁਸੀਂ ਮੈਨੂੰ ਪੁੱਛਦੇ ਹੋ ਲੋਕਾਂ ਦੇ ਲਈ ਕੰਮ ਕਰਨ ਦੀ, ਮੈਂ ਪਿਛਲੇ ਇੱਕ ਸਾਲ ਦੇ ਵਿੱਚ ਪੈਂਹਠ ਸੌ ਤੋਂ ਵੱਧ ਆਯੁਸ਼ਮਾਨ ਕਾਰਡ ਫ੍ਰੀ ਫ੍ਰੀ ਲੋਕਾਂ ਲਈ ਬਣਾਏ ਹੈ। ਪਿੰਡਾਂ ਦੇ ਵਿੱਚ ਘਰਾਂ 'ਚ ਜਾ ਜਾ ਕੇ ਫ੍ਰੀ ਬਣਾਏ ਹੈ। ਹਰ ਇੱਕ ਬੰਦੇ ਦੀ, ਬਜ਼ੁਰਗ ਦੀ ਪੈਨਸ਼ਨ ਬਿਨਾਂ ਕਿਸੇ ਖੱਜਲ ਖਰਾਬੀ ਤੋਂ ਫ੍ਰੀ ਆਫ ਕਾਸਟ ਲਗਵਾਈ ਹੈ। ਪੀਐਮ ਕਿਸਾਨ ਯੋਜਨਾ ਪਿਛਲੇ ਕੁਝ ਸਮੇਂ ਤੋਂ ਮੈਂ ਸ਼ੁਰੂ ਕੀਤੀ ਹੋਈ ਹੈ, ਜਿਨ੍ਹਾਂ ਦੇ ਵਿੱਚ ਸਾਡੇ ਕਿਸਾਨ ਭਰਾਵਾਂ ਦੇ ਪੈਸੇ ਰੁਕੇ ਹੋਏ ਸੀ, ਉਹ ਪੈਸਿਆਂ ਦੇ ਲਈ ਕੇਵਾਈਸੀ ਮੈਂ ਫ੍ਰੀ ਪਿੰਡਾਂ ਦੇ ਵਿੱਚ ਜਾ ਜਾ ਕੇ ਕਰ ਰਿਹਾ। ਤੇ ਤੁਸੀਂ ਕੀ ਕੰਮ ਕੀਤੇ ਆ ਜੀ? ਪਿਛਲੇ ਸਾਢੇ ਤਿੰਨ ਸਾਲ ਦਾ ਵੇਰਵਾ ਦਿਓ। ਹੁਣ ਇਦੂੰ ਬਾਅਦ, ਇਸ ਕੰਮ ਤੋਂ ਬਾਅਦ, ਵਿਹਲਾ ਹੋਣ ਤੋਂ ਬਾਅਦ ਤੁਹਾਡੇ ਸਾਰੇ ਪੱਤਰਕਾਰਾਂ ਨਾਲ, ਭਰਾਵਾਂ ਨਾਲ ਮੇਰਾ ਵਾਅਦਾ ਹੈ ਵੀ ਚਾਨਣਾ ਇਹਨਾਂ ਗੱਲਾਂ ਤੇ ਪਾਇਆ ਜਾਊਗਾ। ਪੈਸੇ ਕਿੱਥੋਂ ਕਿੱਥੋਂ ਇਕੱਠੇ ਕੀਤੇ ਜਾਂਦੇ ਆ, ਕੀ ਚੱਲ ਰਿਹਾ, ਕੀ ਕੰਮ ਹੋ ਰਿਹਾ, ਟੈਲਾਂ ਵਾਲੀਆਂ ਫੈਕਟਰੀਆਂ ਚੋਂ ਕਿਵੇਂ ਕੀ ਸਮਾਨ ਆ ਰਿਹਾ, ਰੇਤਾ ਕਿੱਥੋਂ ਆ ਰਿਹਾ, ਬਜਰੀ ਕਿੱਥੋਂ ਆ ਰਹੀ। ਤੇ ਮੈਂ ਮਾਫ ਕਰਿਆ ਜੇ, ਸ਼ਬਦਾਵਲੀ ਨੂੰ ਮੈਂ ਫੇਰ ਕਹੂੰਗਾ ਆਪਦੀ ਧਿਆਨ 'ਚ ਰੱਖਿਆ ਜੇ, ਸ਼ਬਦਾਵਲੀ ਹਰੇਕ ਬੰਦੇ ਦੀ ਵਿਗੜ ਸਕਦੀ।
ਸਰ, ਇੰਨੇ ਵੱਡੇ ਐਲੀਗੇਸ਼ਨ ਤੁਸੀਂ ਲਾ ਰਹੇ ਹੋ, ਕੱਲ੍ਹ ਨੂੰ ਇਹਨਾਂ ਨੂੰ ਸਾਬਤ ਕਰਨਾ ਪਿਆ ਤਾਂ ਕੋਈ ਇਹਦੇ ਵਿੱਚ ਤੁਹਾਡੇ ਕੋਲ ਆਧਾਰ ਹੈ?
ਜਨਾਬ, ਆਧਾਰ ਇਹ ਹੈ ਵੀ ਇੱਕੀ ਦਿਨਾਂ ਦੀ ਸੀਐਮ ਸਾਹਿਬ ਵੱਲੋਂ ਇਨਵੈਸਟੀਗੇਸ਼ਨ ਟਾਈਮ ਬਾਉਂਡਡ ਹੈ, ਉਹਦੇ ਵਿੱਚ ਸਾਰਾ ਕੁਝ ਸਾਹਮਣੇ ਆ ਚੁੱਕਿਆ ਹੈ।
ਕੱਲ ਜਿਹੜਾ ਧਰਨਾ ਸੀ, ਤੁਸੀਂ ਮੈਨੂੰ ਦੱਸ ਸਕਦੇ ਹੋ ਕਿਸ ਗੱਲ ਦਾ ਧਰਨਾ ਸੀ? ਉਹ ਹੜਬੜਾਹਟ ਸੀ ਇਹਨਾਂ ਦੀ, ਮਨ ਨੂੰ ਡਰ ਸੀ। ਮੈਂ ਤਾਂ ਲੋਕਾਂ ਦੀ ਸਿਹਤ ਬਾਰੇ ਗੱਲ ਕਰਦਾ ਤੇ ਇਹ ਧਰਨਾ ਲਵਾਉਂਦੇ ਵੀਸੀ ਨੂੰ ਬਚਾਉਣ ਵਾਸਤੇ, ਤੇ ਜੇ ਕੁਝ ਸਾਬਤ ਹੋ ਰਿਹਾ ਹੈ ਤਾਂ ਹੀ ਇੰਨੀ ਹੜਬੜਾਹਟ ਹੈ।
ਨਜਾਇਜ਼ ਕਬਜ਼ਾ ਤੋਂ ਉਹ ਕਹਿ ਰਹੇ ਵੀ ਉੱਤੇ ਵੀ ਇੱਕ ਐਪਲੀਕੇਸ਼ਨ ਹੈ, ਕਦੋਂ ਪਾਇਆ ਜਾਂਦਾ?
ਜਦੋਂ ਮਰਜ਼ੀ ਢਾਹ ਦੇਣ ਜਨਾਬ, ਜੇ ਨਜਾਇਜ਼ ਲੱਗਦਾ ਹੈ। ਪੁੱਡਾ ਦੀ ਇੱਕ ਰੂਲਿੰਗ ਹੈ ਜਿਹਦੇ ਵਿੱਚ ਕਿ ਜਦੋਂ ਕਿਸੇ ਵੀ ਬੰਦੇ ਨੇ ਆਪਦੀ ਜਗ੍ਹਾ ਦੀ ਸੀ ਐਲ ਯੂ ਕਰਾਉਣੀ, ਚੇਂਜ ਲੈਂਡ ਆਫ ਯੂਜ਼ ਕਰਾਉਣਾ, ਉਹਦੇ ਮੂਹਰੋਂ ਸੌ ਫੁੱਟ ਜਗ੍ਹਾ ਉਹਨੂੰ ਉਹ ਪਾਰਕਿੰਗ ਵਾਸਤੇ ਤੇ ਪਾਰਕ ਵਾਸਤੇ ਛੱਡਣੀ ਪਊਗੀ, ਜਿਸ ਵਿੱਚ ਕਿ ਇਕੱਲਾ ਮੈਨੇ ਮੈਂ ਨਹੀਂ ਛੱਡੀ ਵੀ ਸੀ, ਸਾਰੇ ਪੰਜਾਬ ਨੇ ਛੱਡੀ ਸੀ। ਫੇਰ ਉਹਦੇ ਵਿੱਚ ਲਿਖਿਆ ਜਾਂਦਾ ਹੈ ਵੀ ਅੱਗੋਂ ਜਿਹੜਾ ਸੌ ਫੁੱਟ ਦਾ ਸਟਰਕਚਰ ਹੈ, ਜਦੋਂ ਮਰਜ਼ੀ ਸੜਕਾਂ ਚੌੜੀਆਂ ਹੋ ਸਕਦੀਆਂ, ਇਹ ਸੌ ਫੁੱਟ ਤੁਹਾਡੇ ਤੋਂ ਲੈ ਕੇ ਅਸੀਂ ਸੜਕ ਚੌੜੀ ਕਰ ਸਕਦੇ ਹਾਂ, ਇਸ ਕਰਕੇ ਤੁਸੀਂ ਇਹਦੇ ਵਿੱਚ ਪੱਕੀ ਕੰਸਟਰਕਸ਼ਨ ਨਹੀਂ ਕਰ ਸਕਦੇ। ਮੈਂ ਟੈਂਪਰੇਰੀ ਸ਼ੈੱਡ ਪਾਏ ਹੋਏ ਆ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਤੁਹਾਨੂੰ ਲੱਗਦਾ ਆ ਮੇਰੇ ਤੋਂ ਪੰਜ ਕਿਲੋਮੀਟਰ ਪਰੇ ਜਾ ਵੜੋ, ਕੋਟਕਪੂਰੇ ਵੱਲ ਨੂੰ ਪੰਜ ਕਿਲੋਮੀਟਰ ਨਹਿਰਾਂ ਵੱਲ ਨੂੰ ਜਾ, ਸ਼ਹਿਰ ਵੱਲ ਨੂੰ ਜਾ, ਕਿਸੇ ਨੇ ਸ਼ੈੱਡ ਹੋਰ ਨਹੀਂ ਪਾਏ, ਮੇਰੇ ਹੀ ਕਿਉਂ ਦਿਖਦੇ ਆ? ਤੇ ਐਮਐਲਏ ਸਾਹਿਬ ਦੇ ਘਰੇ ਜਾ ਵੜੋ, ਬਾਹਰ ਸ਼ੈੱਡ ਨਹੀਂ ਪਾਇਆ, ਇਹ ਤਾਂ ਢਵਾ ਦਿਓ ਉਹ ਵੀ ਜਨਾਬ।
ਪਰ ਅਰਸ਼ ਇੱਕ ਗੱਲ
ਪਰ ਮੈਂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ, ਜੇ ਢਵਾਉਣਾ ਚਾਹੁੰਦੇ ਆ ਜਦ ਮਰਜ਼ੀ ਆਉਣ, welcome.
Arsh, ਪਰ ਇੱਕ ਗੱਲ ਸਾਹਮਣੇ ਹੋਰ ਆ ਰਹੀ ਹੈਗੀ ਹੈ ਕਿ ਇਹਨੂੰ ਢੋਣ ਦੇ ਜਿਹੜੇ ਹੈਗੇ ਆ, ਉਹ ਆਰਡਰ ਆਲਰੇਡੀ ਹੋ ਚੁੱਕੇ ਸੀਗੇ, ਫਿਰ ਕਿਉਂ ਨਹੀਂ ਢਾਉਣ ਦਿੱਤਾ ਗਿਆ?
ਉਹ ਆਰਡਰ ਪੋਲੀਟੀਕਲੀ ਮੋਟੀਵੇਟਡ ਸੀ, ਉਹ ਤੋਂ ਬਾਅਦ ਉਹਨੂੰ ਰੱਦ ਕਰ ਦਿੱਤਾ ਗਿਆ। ਪਰ ਮੈਂ ਇਹੀ ਸਮਝਦਾ ਵੀ ਜੇ ਉਹਨਾਂ ਨੂੰ ਲੱਗਦਾ ਹੈ ਤੇ ਮੇਰੇ ਜਦੋਂ ਮਰਜ਼ੀ ਸ਼ੈੱਡ ਢਾਹ ਸਕਦੇ।
ਪਿੱਛੇ ਇੱਕ ਮੈਡੀਸਨ ਮਿਲੀ ਸੀਗੀ ਜਾਂ ਕੁਛ, ਉਹਨਾਂ ਦਾ ਬੜਾ ਰੌਲਾ ਚੱਲਿਆ ਸੀਗਾ,
ਸਰ, ਇੱਕ ਗੱਲ ਹੋਰ ਹੈ ਵਿੱਚ।
ਹਾਂ,
ਐਫ I R ਵੀ ਹੋਈ ਹੈ। ਕੀ ਲੱਗਦਾ ਹੈ, ਸਾਰਾ ਕੁਝ ਸਹੀ ਹੋਇਆ ਉਹ ਜਿਹੜੀ?
ਬਿਲਕੁਲ ਗਲਤ ਹੋਇਆ ਜੀ। ਕਮੇਟੀ ਬਣੀ, ਮੈਨੂੰ ਲੱਗਦਾ ਸ਼ਾਇਦ, ਚਲੋ ਮੈਂ ਤਰੀਕ ਨਹੀਂ ਕਵਾਂਗਾ ਵੀ ਕਿਸ ਦਿਨ ਕਮੇਟੀ ਬਣੀ, ਜਿਸ ਦਿਨ ਕਮੇਟੀ ਬਣਦੀ ਹੈ ਬਾਰਾਂ ਬੰਦਿਆਂ ਦੀ ਕਮੇਟੀ ਬਣਦੀ ਹੈ। ਬਾਰਾਂ ਬੰਦਿਆਂ ਦੀ ਕਮੇਟੀ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿਹੜਾ ਉਹਦਾ ਐਵੀਡੈਂਸ ਹੈ ਉਹਨਾਂ ਨੂੰ ਸਾਂਭ ਕੇ ਰੱਖਣ। ਕੀ ਉਹ ਬਾਰਾਂ ਬੰਦਿਆਂ ਨੇ ਐਵੀਡੈਂਸ ਨੂੰ ਸਾਂਭ ਕੇ ਰੱਖਿਆ? ਤਿੰਨ ਦਿਨਾਂ ਬਾਅਦ ਉੱਥੇ ਆ ਕੇ ਕੋਈ ਅੱਗ ਲਾ ਦਿੰਦਾ ਹੈ। ਇਹਦਾ ਮਤਲਬ ਵੀ ਤੁਸੀਂ ਐਵੀਡੈਂਸ ਨੂੰ, ਬਾਇਓਮੈਡੀਕਲ ਵੇਸਟ ਨੂੰ, ਐਵੀਡੈਂਸ ਨੂੰ ਖਤਮ ਕਰਨਾ ਚਾਹ ਰਹੇ ਹੋ। ਮੈਂ ਤੁਹਾਨੂੰ ਜਨਾਬ ਇੱਕ ਗੱਲ ਦੱਸਣੀ ਚਾਹੂੰਗਾ, ਕਿਸੇ ਦਾ ਕਤਲ ਕਰਨ 'ਚ ਜੇ ਕੋਈ ਬੰਦਾ ਕਿਸੇ ਦਾ ਕਤਲ ਕਰਦਾ ਹੈ, ਉਹਦੇ 'ਚ ਤਾਂ ਹੋ ਸਕਦਾ ਕੋਈ ਸਜ਼ਾ 'ਚ ਮਾੜੀ ਮੋਟੀ ਮਾਫੀ ਮਿਲ ਜੇ, ਪਰ ਜੇ ਕਤਲ ਕਰਕੇ ਉਹਦੇ ਸਬੂਤ ਮਿਟਾਉਂਦਾ ਤਾਂ ਆਈ ਪੀ ਸੀ ਦੋ ਸੌ ਇੱਕ ਦੇ ਤਹਿਤ ਸਜ਼ਾ 'ਚ ਕਦੀ ਮਾਫੀ ਨਹੀਂ ਹੁੰਦੀ। ਇਹਦੇ ਵਿੱਚ ਵੀ ਬਕਾਇਦਾ ਇੱਕ ਐਵੀਡੈਂਸ ਨੂੰ ਮਿਟਾਉਣ ਦਾ ਕੰਮ ਕੀਤਾ ਗਿਆ। ਕੀ ਉਹ ਧਾਰਾ ਲੱਗੀ ਇਹਦੇ ਵਿੱਚ? ਉਹ ਐਵੀਡੈਂਸ ਕਿੱਥੇ ਹੈ ਜੀ? ਉਹ ਐਵੀਡੈਂਸ ਨੂੰ ਅੱਗ ਕਿਉਂ ਲਾਈ ਗਈ? ਕੀ ਉਹ ਬਾਰਾਂ ਬੰਦਿਆਂ ਦੀ ਕਮੇਟੀ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ?
ਉਹਦੀ
ਕੱਲ ਜੋ ਪਰਚਾ ਹੋਇਆ, ਮਾਫ ਕਰਨਾ, ਉਹ ਦਵਾਈਆਂ ਦਾ ਖੁਰਦ-ਬੁਰਦ ਜਾਂ ਮੈਨੂੰ ਲੱਗਦਾ ਕਰਨ ਵਾਸਤੇ ਹੋਇਆ। ਬਾਇਓਮੈਡੀਕਲ ਵੇਸਟ ਦਾ ਦੱਸਣ ਜੀ ਕਿੱਥੇ ਹੈ? ਬਾਇਓਮੈਡੀਕਲ ਵੇਸਟ ਦਾ ਇਹਨਾਂ ਨੇ ਕੀ ਕੀਤਾ? ਉਹਦੇ ਬਾਰੇ ਕੀ ਧਾਰਾ ਲਾਈ? ਜਿਹੜੀਆਂ ਤਿੰਨ ਧਾਰਾ ਲੱਗੀਆਂ ਮੈਂ ਪੜ੍ਹੀਆਂ, ਉਹ ਬੇਲੇਬਲ ਆਫੈਂਸ ਹੈ, ਹਜ਼ਾਰ ਰੁਪਇਆ ਜੁਰਮਾਨਾ ਹੈ। ਤੇ ਉਹ ਵਿਚਾਰੇ ਤਿੰਨ ਦਿਨ, ਮੈਨੂੰ ਇਹ ਵੀ ਪਤਾ ਲੱਗਿਆ, ਮੈਂ ਪੱਤਰਕਾਰ ਭਰਾਵਾਂ ਦੇ ਹਿਸਾਬ ਨਾਲ ਸਾਹਮਣੇ ਦੱਸਣਾ ਚਾਹਾਂਗਾ, ਉਹ ਤਿੰਨ ਦਿਨ ਵਿਚਾਰੇ ਜਿਹੜੇ ਕੂੜਾ ਗਲਤੀ ਨਾਲ ਚੱਕ ਕੇ ਗਰੀਬ ਲੈ ਗਏ, ਉਹਨਾਂ ਨੂੰ ਤਿੰਨ ਦਿਨ ਕੁੱਟਿਆ ਗਿਆ। ਸਾਡੇ ਹੀ ਇੱਕ ਚੌਂਕੀ 'ਚ ਕੁੱਟਿਆ ਗਿਆ, ਮਾਰ ਮਾਰ ਉਹਨਾਂ ਦੇ ਵਿਚਾਰਿਆਂ ਦੇ ਛਿੱਤਰ, ਉਹਨਾਂ ਦੇ ਮੈਂ ਕਹਿੰਦਾ ਵਿਚਾਰਿਆਂ ਦਾ ਸਾਰਾ ਕੁਝ ਸਜਾਤਾ ਵੀ ਤੁਸੀਂ ਅਰਸ਼ ਦਾ ਨਾਂ ਲਓ, ਤੁਹਾਨੂੰ ਯਾਰ ਸ਼ਰਮ ਆਉਣੀ ਚਾਹੀਦੀ ਹੈ। ਲੈ ਉਹ ਮੈਂ ਗਰੀਬ ਨੂੰ ਆਖਿਆ, ਉਹਦਾ ਰਿਸ਼ਤੇਦਾਰ ਮੇਰੇ ਕੋਲੇ ਆਇਆ, ਉਹ ਮੈਂ ਕਿਹਾ ਯਾਰ ਤੂੰ ਛਿੱਤਰਾਂ ਤੋਂ ਬਚਦਾ ਸੀ, ਤੂੰ ਮੇਰਾ ਨਾਂ ਲੈ ਲੈਂਦਾ, ਸਾਬਤ ਤਾਂ ਇਹਨਾਂ ਨੂੰ ਮਾਂ ਦੇ ਪੁੱਤਾਂ ਨੂੰ ਕਰਨਾ ਹੀ ਪਊਗਾ। ਉਹ ਇੱਕ ਕਹਿੰਦੇ ਵੀ ਉਹ ਟੇਢਾ ਜਿਹਾ ਜਿਹੜਾ ਇਹਦਾ ਪੀਏ ਤੁਰਦਾ ਹੈ, ਉਹ ਕਹਿੰਦੇ ਉੱਥੇ ਹੀ ਬੈਠਾ ਰਹਿੰਦਾ ਸੀ ਕਟਾਉਣ ਵੇਲੇ, ਵੀ ਇਹਦਾ ਨਾਂ ਲੈ ਯਾਰ ਤੂੰ ਅਰਸ਼ ਦਾ ਨਾਂ ਲੈ। ਉਹਦਾ ਰੀਜ਼ਨ ਪਤਾ ਕੀ ਹੈ? ਉਹਦੀ ਘਰ ਵਾਲੀ ਦਾ ਵੀ ਵਿਜੀਲੈਂਸ ਦੇ ਵਿੱਚ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਗਲਤ ਅਪਾਇੰਟਮੈਂਟ ਹੋਈ ਵੀ।
ਤੁਸੀਂ ਵਾਰ-ਵਾਰ ਵਿਜੀਲੈਂਸ ਦੀ ਇਨਕੁਆਇਰੀ ਦੀ ਗੱਲ ਕਰ ਰਹੇ ਹੋ, ਵਿਜੀਲੈਂਸ ਇਨਕੁਆਇਰੀ ਦੇ ਵਿੱਚ ਕਿਹਦਾ ਕਿਹਦਾ ਨਾਮ?
ਵਿਜੀਲੈਂਸ ਇਨਕੁਆਇਰੀ ਦੇ ਵਿੱਚ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਹਰ ਇੱਕ ਬੰਦੇ ਦਾ ਨਾਮ ਜਿਹਨੇ ਕਿ ਟੈਂਡਰਾਂ ਦੀ ਪ੍ਰਤੀਕਿਰਿਆ ਦੇ ਵਿੱਚ ਸਾਈਨ ਕੀਤੇ ਆ ਕੁਝ ਵੀ ਚੀਜ਼ ਖਰੀਦਣ ਵਾਸਤੇ, ਉਹ ਭਾਵੇਂ ਐਮਐਸ ਹੋਵੇ, ਭਾਵੇਂ ਰਜਿਸਟਰਾਰ ਹੋਵੇ, ਭਾਵੇਂ ਵੀਸੀ ਹੋਵੇ, ਭਾਵੇਂ ਕਿਸੇ ਡਿਪਾਰਟਮੈਂਟ ਦਾ ਐਚਓਡੀ ਹੋਵੇ ਤੇ ਭਾਵੇਂ ਪ੍ਰਿੰਸੀਪਲ ਹੋਵੇ, ਨਾਲ ਭਾਵੇਂ ਵੀਸੀ ਦੇ ਜੁੜੇ ਹੋਏ ਲਿੰਕ ਅਫਸਰ ਹੋਣ, ਕੋਈ ਵੀ ਬੰਦਾ ਹੈ, ਹਰ ਇੱਕ ਬੰਦਾ ਇਸ ਟਰੈਪ ਤੇਤੀ ਪੁਆਇੰਟਾਂ ਦੇ ਰਿਗਾਰਡਿੰਗ ਤੇਤੀ ਪੁਆਇੰਟਾਂ ਦੇ ਵਿੱਚ ਇਹ ਇਨਕੁਆਇਰੀ ਜਿਹੜੀ ਹੈ ਘੁੰਮ ਰਹੀ।
ਪਿਛਲੇ ਦਿਨੀ ਮੇਰੀ ਵੀਸਾ ਨਾਲ ਗੱਲ, ਉਹ ਕਹਿੰਦੇ ਦਰਕਾਰੇ ਹੋਏ ਬੰਦੇ ਆ, ਕੱਢੇ ਹੋਏ ਆ, ਕ੍ਰਿਮੀਨਲ ਬੰਦੇ ਆ, ਹੁਣ ਉਹ ਜਾ ਕੇ ਪ੍ਰੈਸ ਕਾਨਫਰੰਸ ਕਰਨ ਲੱਗ ਗਏ ਆ। ਤਿੰਨ ਸਾਲ ਪਹਿਲਾਂ ਇਹਨਾਂ ਨੂੰ ਯੂਨੀਵਰਸਿਟੀ ਤੋਂ ਘਪਲਾ ਨਹੀਂ ਦਿਖਿਆ, ਹੁਣ ਕਦੇ ਉਹ ਸਿਮਰਜੀਤ ਕਰ ਦਿੰਦਾ, ਕਦੇ ਤੁਸੀਂ ਪ੍ਰੈਸ ਕਾਨਫਰੰਸ ਕਰ ਦਿੰਦੇ।
ਹਾਂ,
ਕਿਹੜੇ ਇਹੋ ਜਿਹੇ ਦੋਸ਼ ਹੈ, ਕਿਹੜੀ ਉੱਥੇ ਕਿੰਨਾ ਘਪਲਾ ਹੋਇਆ ਹੈ? ਕਦੇ ਗਏ ਹੋ, ਵਿਜ਼ਿਟ ਕੀਤਾ ਤੁਸੀਂ ਯੂਨੀਵਰਸਿਟੀ?
ਯੂਨੀਵਰਸਿਟੀ 'ਚ ਮੈਂ ਵਿਜ਼ਿਟ ਜ਼ਰੂਰ ਕੀਤਾ, ਪਰ ਹੁਣ ਵੀ ਉਹਨਾਂ ਨੇ ਵੀ ਮੈਨੂੰ ਬੜੀ ਵਾਰੀ ਬੁਲਾਇਆ, ਪਰ ਹੁਣ ਮੈਂ ਜਾਣਾ ਠੀਕ ਨਹੀਂ ਸਮਝਿਆ। ਉਹ ਹੁਣ ਹੋ ਸਕਦਾ ਮੇਰੇ ਨਾਲ ਕੋਈ ਸਾਂਢ ਕਰਨ ਕਰਕੇ ਵੀ ਅਰਸ਼ ਨੂੰ ਮਨਾ ਲਈਏ, ਮੈਂ ਇਸ ਕਰਕੇ ਨਹੀਂ ਗਿਆ ਜਨਾਬ। ਜਿਹੜੇ ਤਿੰਨ ਸਾਲ ਪਹਿਲਾਂ ਦੀ ਗੱਲ ਕਰਦੇ ਹੋ, ਪਹਿਲਾਂ ਦੋ ਵੀ ਸੀ ਸਾਡੇ ਮਾਨਯੋਗ ਰਾਜ ਬਹਾਦਰ ਜੀ ਤੇ ਮਾਨਯੋਗ ਗਿੱਲ ਸਾਹਿਬ, ਜਿਨ੍ਹਾਂ ਨੂੰ ਰੱਜ ਕੇ ਸਾਡੇ ਵਿਧਾਇਕ ਐਮਐਲਏ ਸਾਹਿਬ ਗੁਰਦਿੱਤ ਜੀ ਰੱਜ ਕੇ ਭੰਡਦੇ ਰਹੇ, ਤੇ ਮੈਂ ਸਮਝਦਾ ਇਸ ਬੰਦੇ ਨਾਲੋਂ ਉਹ ਸੌ ਗੁਣਾ ਦਰਜੇ ਚੰਗੇ ਬੰਦੇ ਸੀ। ਜਿਹੜੇ ਤਿੰਨ ਸਾਲਾਂ ਦੇ ਵਿੱਚ ਘਪਲਿਆਂ ਦੀ ਤੁਸੀਂ ਗੱਲ ਕਰਦੇ ਹੋ, ਪਿਛਲੇ ਇੱਕ ਸਾਲ ਤੋਂ ਮੈਂ ਲੜ ਰਿਹਾ ਬਾਂਬਾ ਸਾਹਿਬ। ਮੈਂ ਸਾਰੇ ਪੱਤਰਕਾਰਾਂ ਨੂੰ ਇਹ ਬੇਨਤੀ ਕਰਾਂਗਾ, ਪਿਛਲੇ ਇੱਕ ਸਾਲ ਤੋਂ ਮੈਂ ਇਸ ਚੀਜ਼ ਲਈ ਲੜ ਰਿਹਾ। ਹੁਣ ਮੈਂ ਇੱਕ ਅਪੀਲ ਆਪਦੇ ਸਾਰੇ ਫਰੀਦਕੋਟ ਵਾਸੀਆਂ ਨੂੰ ਜ਼ਰੂਰ ਕਰੂੰਗਾ, ਇਹ ਲੜਾਈ ਮੇਰੀ ਇਕੱਲੇ ਦੀ ਨਹੀਂ ਹੈ, ਸਾਰਿਆਂ ਦੀ ਆਪਣੀ ਲੜਾਈ ਹੈ। ਤੁਹਾਨੂੰ ਬੇਨਤੀ ਕਰੂੰਗਾ ਮੇਰਾ ਸਹਿਯੋਗ ਇਹਦੇ ਵਿੱਚ ਜ਼ਰੂਰ ਕਰਿਆ ਜੀ।
ਸੱਚੋ ਸਾਹਿਬ।
ਨਾਲ ਕੱਲ ਵਾਲੇ ਧਰਨੇ ਤੋਂ ਬਾਅਦ ਮੈਂ ਇੱਕ ਆਪਦਾ ਮਨ ਹੋਰ ਬਣਾਇਆ, ਮੈਡੀਕਲ ਹਸਪੀਟਲ ਦੇ ਵਿੱਚ ਅੱਜ ਤੋਂ ਬਾਅਦ ਮੈਂ ਆਪਦੀ ਟੀਮ ਡਿਪਿਊਟ ਕਰੂੰਗਾ, ਜਿਹੜੀ ਕਿ ਮੌਕੇ ਤੇ ਜਾ ਕੇ ਦੇਖੂਗੀ ਉੱਥੇ ਮਰੀਜ਼ਾਂ ਨੂੰ ਜੇ ਕੋਈ ਦਿੱਕਤ ਆਉਂਦੀ ਹੈ, ਉਹਨਾਂ ਦਾ ਪ੍ਰੋਪਰਲੀ ਅਸੀਂ ਹੱਲ ਕਰਾਉਣ ਦਾ ਵਾਅਦਾ ਕਰਦੇ ਹਾਂ। ਉਹ ਟੀਮ ਕੱਲੀ ਕੱਲੀ ਰਿਪੋਰਟ ਦੇਊਗੀ। ਅੱਜ ਤੱਕ ਮੈਡੀਕਲ ਹਸਪੀਟਲ ਦੇ ਕਿਸੇ ਵੀ ਡਾਕਟਰ ਦੀ ਕੋਈ ਵੀ ਗੱਲ ਚੰਗੀ ਮਾੜੀ ਰਿਟਨ ਦੇ ਵਿੱਚ ਨਹੀਂ ਆਈ ਹੋਊਗੀ। ਪਰ ਮੈਂ ਸਾਰੇ ਡਾਕਟਰਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ, ਅੱਜ ਤੋਂ ਬਾਅਦ ਇੱਕ ਅੱਧੇ ਦਿਨ 'ਚ ਮੈਂ ਆਪਦੀ ਟੀਮ ਡਿਪਿਊਟ ਕਰ ਦੂੰਗਾ, ਉਦੋਂ ਬਾਅਦ ਕੱਲੀ ਕੱਲੀ ਹਰ ਇੱਕ ਡਾਕਟਰ ਬਾਰੇ ਗੱਲ ਰਿਟਨ ਦੇ ਵਿੱਚ ਉੱਤੇ ਹੋ ਜਾਊਗੀ। ਕੱਲ ਜਿਹੜਾ ਇਹਨਾਂ ਨੇ ਧਰਨਾ ਲਾਇਆ ਤੇ ਅੱਜ ਧਰਨਾ ਕਿਉਂ ਨਹੀਂ ਲਾਇਆ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਕੱਲ ਜਦੋਂ ਇਹਨਾਂ ਨੇ ਧਰਨਾ ਲਾਇਆ, ਕੱਲ ਮੈਂ ਬਾਰਾਂ ਵਜੇ ਸੀਐਮ ਸਾਹਿਬ ਨੂੰ ਇੱਕ ਲੈਟਰ ਲਿਖ ਕੇ ਧਿਆਨ ਚ ਲਿਆਂਦਾ ਵੀ ਜਨਾਬ, ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਨੀਤੂ ਕੁੱਕੜ ਨੇ ਆਪਦੀ ਲੈਟਰ ਇੱਕ ਇਸ਼ੂ ਕੀਤੀ ਸੀ ਵੀ ਜਿਹੜਾ ਵੀ ਡਾਕਟਰ ਜਾਂ ਨਰਸ ਸਾਡੇ ਹਸਪੀਟਲ ਦੇ ਵਿੱਚ ਧਰਨਾ ਲਾਊਗਾ, ਉਸ ਨੂੰ ਐਸਮਾ ਲਗਾ ਕੇ ਟਰਮੀਨੇਟ ਕੀਤਾ ਜਾਊਗਾ। ਤੇ ਕੱਲ ਮੈਂ ਬੇਨਤੀ ਇਹ ਕਰਤੀ ਹੈਗੀ ਹੈ, ਸਮੇਤ ਨੀਤੂ ਕੁੱਕੜ, ਦੂਜੇ ਡਾਕਟਰ ਸਹਿਬਾਨ ਜਾਂ ਕੋਈ ਨਰਸਾਂ ਨੇ ਜਿਨ੍ਹਾਂ ਨੇ ਐਸਮਾ ਦੀ ਉਲੰਘਣਾ ਕੀਤੀ ਹੈ, ਉਹਨਾਂ ਤੇ ਉਹ ਐਸਮਾ ਲਾਇਆ ਜਾਵੇ ਤਾਂ ਜੋ ਇਹ ਸਿਸਟਮ ਬੰਦ ਹੋ ਸਕੇ।
ਲੱਗਦਾ ਨਹੀਂ ਕਿ ਵੀ ਯੂਨੀਵਰਸਿਟੀ ਨੇ ਇਹ ਗਲਤ,
ਕੋਈ ਉਹ ਲੈਟਰ ਦੀ ਕਾਪੀ ਹੈ ਤੁਹਾਡੇ ਕੋਲ?
ਕਾਪੀ ਹੈ, ਮੈਂ ਕਾਪੀ ਤੁਹਾਨੂੰ ਸਾਰਿਆਂ ਨੂੰ ਦੇ ਦੂੰ।
ਅਰਸ਼ ਅਰਸ਼ ਇਹਦੇ ਨਾਲ ਇੱਕ ਇਹ ਵੀ ਨੁਕਸ ਨਹੀਂ ਪੈ ਰਿਹਾ ਹੈਗਾ, ਇਹਦਾ ਜਿਹੜਾ ਖਮਿਆਜਾ ਹੈਗਾ ਉਹ ਗਰੀਬ ਲੋਕ ਜਿਹੜੇ ਉੱਥੇ ਇਲਾਜ ਕਰਾਉਣ ਲਈ ਆਉਂਦੇ ਆ, ਕਿਉਂਕਿ ਤੁਸੀਂ ਇਧਰੋਂ ਦੂਸ਼ਣਬਾਜ਼ੀ ਇੱਕ ਦੂਜੇ ਤੇ ਕਰ ਰਹੇ ਹੋ, ਯੂਨੀਵਰਸਿਟੀ ਕਰ ਰਹੀ ਆ, ਤੁਹਾਡੇ ਤੇ ਐਲੀਗੇਸ਼ਨ ਲਾ ਦਿੰਦੀ ਆ, ਤੁਸੀਂ ਉਹਨਾਂ ਤੇ ਐਲੀਗੇਸ਼ਨ ਲਾ ਲੈਂਦੇ ਆ।
ਸੱਤਰ ਸਾਹਿਬ, ਇਹ ਲੱਗਦਾ ਨਹੀਂ ਕਿ
ਕੀ ਲੱਗਦਾ ਨਹੀਂ ਇਹਦੇ ਵਿੱਚ ਕਿ ਮਰੀਜ਼ ਆ ਜਿਹੜੀ ਗਰੀਬ ਮਰੀਜ਼ ਜਿਹੜੇ ਦੂਰੋਂ ਦਰਾਡੇ ਉੱਥੋਂ ਇਲਾਜ ਕਰਨ ਆਉਂਦੇ ਆ, ਕਿਉਂਕਿ ਧਰਨਾ ਲੱਗ ਜਾਂਦਾ ਉੱਥੇ, ਸਾਰਾ ਕੁਝ ਵਿਹਲਾ ਹੋ ਜਾਂਦਾ, ਕਿਸੇ ਨੂੰ ਕੋਈ ਚੈੱਕ ਨਹੀਂ ਕਰਦਾ, ਕੋਈ ਇਲਾਜ ਨਹੀਂ ਪ੍ਰੋਪਰ ਹੁੰਦਾ, ਇਹਦੇ ਚ ਨੁਕਸਾਨ ਨਹੀਂ ਹੋ ਰਿਹਾ?
ਨੁਕਸਾਨ ਹੋ ਰਿਹਾ ਹੈ, ਪਰ ਮੈਨੂੰ ਲੱਗਦਾ ਲੋਕਾਂ ਦਾ ਹੀ ਹੋ ਰਿਹਾ। ਨਰਸਾਂ ਤੇ ਡਾਕਟਰਾਂ ਲਈ ਤਾਂ ਪਿਕਨਿਕ ਹੈ, ਕੰਮ ਤਾਂ ਵੈਸੇ ਵੀ ਨਹੀਂ ਕਰਦੇ। ਇੱਕ ਤਾਂ ਉਹ ਐਮਰਜੈਂਸੀ ਦੇ ਵਿੱਚ ਨਾਰਮਲ ਬੰਦਾ ਜਦੋਂ ਆਪਦੇ ਮਰੀਜ਼ ਨੂੰ, ਰਿਸ਼ਤੇਦਾਰ ਨੂੰ ਲੈ ਕੇ ਜਾਂਦਾ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੂੰਗਾ, ਜੇ ਉਹ ਬੰਦੇ ਦੀ ਆਤਮਾ ਤੜਪਦੀ ਹੈ ਤੇ ਇਹ ਲੋਕ ਕਹਿੰਦੇ ਆ ਵੀਡੀਓ ਵੀ ਨਾ ਬਣਾਓ। ਯਾਰ, ਤੁਹਾਡੇ ਵਾਸਤੇ ਤਾਂ ਮਾੜੀ ਗੱਲ ਹੈ, ਪਰ ਮੈਂ ਸਾਰੇ ਆਪਦੇ ਉਹ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ, ਜਿਹੜਾ ਵੀ ਕੋਈ ਆਪਦਾ ਮਰੀਜ਼ ਲੈ ਕੇ ਜਾ ਰਿਹਾ, ਜੇ ਉਹਦੀ ਸੁਣਵਾਈ ਨਹੀਂ ਹੋ ਰਹੀ, ਤੁਸੀਂ ਦੱਬ ਕੇ ਵੀਡੀਓ ਬਣਾਓ, ਮੈਂ ਤੁਹਾਡਾ ਸਾਥ ਦੇਵਾਂਗਾ।
ਕੁਝ ਕੁ
ਜੇ ਤੁਹਾਡੇ ਤੇ ਨਹੀਂ ਕੋਈ ਪਰਚਾ, ਮੇਰੇ ਤੇ, ਮੈਂ ਆਪਦੇ ਤੇ ਲਾਊਂ।
ਕੁਛ ਇੱਕ ਮੈਡੀਕਲ ਦੇ ਕਰਮਚਾਰੀ ਤੁਹਾਡੇ ਤੋਂ ਨਾਰਾਜ਼ ਨੇ, ਉਹ ਕਹਿੰਦੇ ਕਿ ਸਾਨੂੰ ਰੈਗੂਲਰ ਹੋਣ ਸੀਗੇ, ਇਸ ਕਰਕੇ ਸਾਨੂੰ ਰੈਗੂਲਰ ਨਹੀਂ ਹੋਣ ਦਿੱਤਾ ਗਿਆ।
ਵੀਰੇ, ਉਹਨਾਂ ਨੂੰ ਤਾਂ ਮੇਰੇ ਗੁਣ ਗਾਉਣੇ ਚਾਹੀਦੇ ਆ। ਮੇਰੇ ਕਰਕੇ ਤਾਂ ਉਹਨਾਂ ਨੂੰ ਰੈਗੂਲਰ ਦੀ ਚਿੱਠੀ ਮਿਲੀ ਹੈ। ਮੇਰੇ ਕਰਕੇ ਹੀ ਉਹਨਾਂ ਨੂੰ ਅਠੱਤਰ ਬੰਦਿਆਂ ਨੂੰ ਵਿਚਾਰਿਆਂ ਨੂੰ ਇੱਕ ਲੋਲੀਪੌਪ ਦਿੱਤਾ ਗਿਆ ਵੀ ਤੁਸੀਂ ਮੇਰੇ ਮਗਰ ਲੱਗੋ। ਹਾਂ, ਇਸ ਗੱਲ ਤੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ, ਵੀਸੀ ਤੇ ਜਿਹੜੇ ਵੱਡੇ ਆਫੀਸ਼ੀਅਲਸ ਹੈ, ਆਪਦੀਆਂ ਕੁਰਸੀਆਂ ਦਾ ਦੁਰਉਪਯੋਗ ਕਰਨਾ ਬੰਦ ਕਰ।
ਸਿੱਧੂ ਸਾਹਿਬ, ਅਹ ਤੁਸੀਂ ਆਮ ਆਦਮੀ ਪਾਰਟੀ ਵਿੱਚ ਜੁਆਇਨ ਕੀਤਾ, ਠੀਕ ਹੈ ਜੀ। ਇੱਥੋਂ ਦੇ ਜਿਹੜੇ ਅਹ, ਆਮ ਆਦਮੀ ਪਾਰਟੀ ਦੇ ਵਰਕਰ ਨੇ ਜਾਂ ਅਹੁਦੇਦਾਰ ਨੇ, ਉਹ ਕਹਿੰਦੇ ਨੇ ਕਿ ਇਹ ਤਰੀਕਾ ਸਹੀ ਨਹੀਂਗਾ, ਆਪਣੇ ਹੀ ਪਾਰਟੀ ਦੇ ਉੱਪਰ, ਆਪਣੇ ਹੀ ਵਿਧਾਇਕ ਉੱਪਰ ਇੱਦਾਂ ਸਵਾਲ ਖੜੇ ਕਰਨਾ, ਇਹ ਅਹ, ਸਹੀ ਤਰੀਕਾ ਨਹੀਂ।
ਚਾਰ ਸੌ ਕਰੋੜ ਰੁਪਏ ਕੱਲ ਵਿਧਾਇਕ ਸਾਹਿਬ ਨੇ ਆਖਿਆ ਵੀ ਇੱਥੇ ਲੱਗਿਆ।
ਜੇ ਉਹਨਾਂ ਚੋਂ ਸੌ ਦੋ ਸੌ ਕਰੋੜ ਰੁਪਇਆ ਉਰੇ ਪਰੇ ਹੋ ਜਾਏ ਤੇ ਫਿਰ ਤਰੀਕਾ ਕੀ ਹੋਣਾ ਚਾਹੀਦਾ ਹੈ? ਮੈਂ ਸਾਰੇ ਬੰਦਿਆਂ ਤੋਂ ਇਹ ਇੱਕ ਜਵਾਬ ਮੰਗੂੰਗਾ ਵੀ ਮੈਨੂੰ ਸਾਰੇ ਬੰਦੇ ਰਾਇ ਦੇਣ ਵੀ ਜੇ ਉੱਥੇ ਏਡੇ ਏਡੇ ਵੱਡੇ ਘਪਲੇ ਹੋਈ ਜਾਂਦੇ ਆ ਤੇ ਉਹਦਾ ਕੀ ਹੱਲ ਹੋਣਾ ਚਾਹੀਦਾ।
ਕੋਈ ਸਬੂਤ ਦੇ ਸਮੇਤ ਦੱਸੋ ਨਾ ਵੀ ਕਿਹੜਾ ਘਪਲਾ ਹੋਇਆ Faridkot 'ਚ, ਕਿੱਥੇ ਕਰੋੜਾਂ ਦਾ ਘਪਲਾ ਹੋ ਗਿਆ, ਕਿੱਥੇ ਖਿਲਾਰੇ ਉਹਨਾਂ ਨੇ, ਕੋਈ ਹੈ ਸਬੂਤ?
ਵੀਰੇ ਉਹੀ ਜਨਾਬ ਜਨਾਬ ਜਿਹੜੀ ਮਸ਼ੀਨ, ਜਿਹੜੀਆਂ ਮਸ਼ੀਨਾਂ ਦੀ ਪ੍ਰਤੀਕਿਰਿਆ ਨਹੀਂ ਅਪਣਾਈ ਗਈ, ਜਿਹੜੀਆਂ ਮਸ਼ੀਨਾਂ ਬਿਨਾਂ ਕਿਸੇ ਟੈਂਡਰ ਤੋਂ ਦਿੱਤੀਆਂ ਗਈਆਂ, ਉਹ ਘਪਲਾ ਹੀ ਹੈ। ਐਸਟੀਪੀ ਦਾ ਬਹੁਤ ਵੱਡਾ ਘਪਲਾ ਹੋਇਆ।
ਟੈਂਪਰ ਹੋਏ ਆ, ਉਹ ਕਹਿੰਦੇ ਕਾਗਜ਼ੀ ਟੈਂਪਰ ਕਰਕੇ ਤੁਸੀਂ ਬਣਾਏ ਆ।
ਅਤੇ ਫਿਰ ਦੇ ਦਿਓ ਪਰਚਾ ਮੇਰੇ। ਜੇ ਟੈਂਪਰ ਹੋਏ ਹੈ, ਜੇ ਇਹਨਾਂ ਨੂੰ ਲੱਗਦਾ ਵੀ ਅਸੀਂ ਬਿਡਿੰਗ ਕਰਕੇ ਆਨਲਾਈਨ ਟੈਂਡਰ ਕਰਕੇ ਦਿੱਤੇ ਹੈ, ਤੇ ਜਵਾਬ ਦੇ ਦੇਣ ਵਿਜੀਲੈਂਸ।
ਜੇਲ੍ਹ ਦੀ ਵੀ ਧਮਕੀ ਦੇ ਰਹੇ ਆ ਵੀ ਆਉਣ ਵਾਲੇ ਦਿਨਾਂ 'ਚ ਜੇਲ੍ਹ ਭੇਜਿਆ ਜਾਊ।
ਮੈਂ ਤਾਂ ਆਪਦਾ ਬੋਰੀ ਬਿਸਤਰਾ ਤਿਆਰ ਕਰੀ ਫਿਰਦਾ, ਪਰ ਕਰਮਾਂ ਦੀ ਗੱਲ ਹੈ, ਹੋ ਸਕਦਾ ਜਿਨ੍ਹਾਂ ਨੇ ਇਹ ਬਿਆਨ ਦਿੱਤੇ ਜੇਲ੍ਹ ਉਹਨਾਂ ਨੂੰ ਜਾਣਾ ਪਵੇ। ਕਰਮਾਂ ਦੀ ਗੱਲ ਹੈ, ਜੰਗ ਐਂ ਜਾਰੀ ਰਹੂਗੀ।
ਮਤਲਬ ਲੜਾਈ ਜਾਰੀ ਰਹੂਗੀ ਇਹ।
ਮੇਰਾ ਬਸਤਾ ਤਿਆਰ ਹੈ, ਪਰ ਕਰਮਾਂ ਦੀ ਗੱਲ ਹੈ, ਹੋ ਸਕਦਾ ਹੈ ਜਿਹੜੇ ਬੰਦੇ ਨੇ ਕੱਲ ਜੇਲ੍ਹ ਦਾ ਬਿਆਨ ਦਿੱਤਾ ਹੈ ਜਾਂ ਗਿੱਦੜ ਧਮਕੀ ਦਿੱਤੀ, ਹੋ ਸਕਦਾ ਵੀਰੇ ਤਿਆਰ ਉਹ ਵੀ ਬੈਗ ਰੱਖੇ, ਕਿਉਂਕਿ ਇਦੂ ਬਾਅਦ ਚਾਨਣਾ ਜਿਹੜਾ ਸਮਾਨ ਉਰੇ ਪਰੇ ਠੇਕੇ ਟਿੰਟੂ ਕੋਲੇ, ਟਿੰਟੂ ਤੋਂ ਸਮਾਨ, ਟਿੰਟੂ ਤੋਂ ਪਲਾਟ, ਲਗਜ਼ਰੀ ਐਸਯੂਵੀ, ਉਹ ਚ ਡੀਜ਼ਲ, ਉਹਦੇ ਪੀਏ ਸਾਲੇ ਚੰਡੀਗੜ੍ਹ ਤੱਕ ਜਦੋਂ ਜਾਣਾ ਹੈ ਉਦੋਂ ਤਾਂ ਤੁਸੀਂ ਤੇਲ ਪਵਾ ਕੇ ਜਾਂਦੇ ਹੋ ਯਾਰ ਉਸ ਬੰਦੇ ਦਾ। ਕੀ ਤੁਸੀਂ ਮੇਰੀ ਗੱਲ ਕਰਦੇ ਹੋ? ਮੈਂ ਤਾਂ ਆਪਦਾ ਬੋਰੀ ਬਿਸਤਰਾ ਸਾਫ਼ ਕਰੀ ਕਰਦਾ।
ਲੱਗਦਾ ਨਹੀਂ ਕਿ ਵਿਰੋਧੀ ਪਾਰਟੀਆਂ ਦੇ ਸਵਾਲ ਚੱਕਣ ਵਾਲੇ ਜਿਹੜੇ ਤੁਸੀਂ ਚੱਕ ਰਹੇ ਹੋ, ਆਪਦੀ ਪਾਰਟੀ 'ਚ ਬੈਠ ਕੇ ਆਪਦੀ ਪਾਰਟੀ ਦੇ ਉਮੀਦਵਾਰ ਦੇ ਕਹਿ ਲਓ ਵੱਡੇ ਲੀਡਰ ਹੈ, ਉਹਨਾਂ ਨੂੰ ਹੀ ਭੰਡੀ ਜਾਂਦੇ ਹੋ ਵੀ ਉਹ ਪੈਸੇ ਖਾ ਰਹੇ ਆ, ਉਹਨਾਂ ਦੇ ਕਰਦੇ।
ਦੇਖੋ, ਸਾਡੇ ਸੀਐਮ ਸਾਹਿਬ ਮਾਨਯੋਗ ਭਗਵੰਤ ਸਿੰਘ ਮਾਨ ਜੀ ਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਸਿੱਧਾ ਟਾਰਗੇਟ ਹੈ ਜ਼ੀਰੋ ਟੋਲਰੈਂਸ। ਅਸੀਂ ਜਿਹੜੀਆਂ ਪਾਲਿਸੀਆਂ ਫੋਲੋ ਕਰਨੀਆਂ ਉਹ ਉੱਪਰੋਂ ਗਾਈਡਲਾਈਨਸ ਦੇ ਹਿਸਾਬ ਨਾਲ ਕਰਨੀਆਂ ਤੇ ਉਸੇ ਹਿਸਾਬ ਨਾਲ ਇਸ਼ਾਰੇ ਨਾਲ ਅਸੀਂ ਕੰਮ।